ਆਓ ਲਾਓ ਲਾਓ ਜਲਦੀ ਕਰੋ ਸਾਧਾ ਧਿਆਨ ਦੇ ਜਨਾ ਕਿਸੇ ਬੇਨਪੂਰਤ ਦਾ ਨੁਕਸਾਨ ਨਾ ਕਰੋ ਕੋਈ ਗੱਲ ਨਹੀਂ ਬਾਕੀ ਆਪਣਾ ਇਹ ਮਾਪੇ ਸਾਰੇ ਚਾਹਾਂ ਲਾਓ ਨਦੀ ਬਾਕੀ ਜੇ ਮੱਕੀ ਵਾਢੋ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਨੂੰ ਸਬਸਕ੍ਰਾਈਬ ਕਰੋ ਤੇ ਹੋਰਾਂ ਤੱਕ ਪਹੁੰਚਾਓ ਆ ਅਗਲਾ ਗੱਡਾ ਆ ਦੇਵ ਚੌਕ ਨਵੇਂ ਆ ਆ ਬਾਤ ਪਾ ਲੈ ਕੋਈ ਪਈਆ ਤੋ ਪਾਇਓ ਚੱਲੋ ਤੇ ਆਨਾ ਗਰਨਾਵ ਹਾਂ ਮੈਦਰਾ ਹੋ ਚੁੱਕੋ اٿو ڪڍو اٿو ڪڍو هو ڏاڍو ڳالهائين ٿو ٽڪر ڏيڻا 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 ٿو ٽ कटो देके बताए नहीं तो ठक्के कर देंगे नहीं अनार रोज ज्यादा नहीं है कंप्यूटर से ड्यूटी दे रहे है ड्यूटी है 22 भाई नाम का नॉर्मल है

སྲ སྲ སྲོ ཚསྲ རྲིེ རིས རྲེ རོ རིིས རིསི རི ང ར ེ སར ེ འཁ ཁ སས ཏའཁ ེ ཁེ ཁ� ਇਹ ਤਾਂ ਕਰਦੇ ਕਰੋ ਫੜਾਟ ਆਇਆ ਥੋੜਾ ਜਨਾ ਕਿ ਥੜਾ ਤਾਂ ਇਹ ਦੇਖੋ ਇਹ 3 ਨਹੀਂ ਆ ਇਹ ਬੜਾ ਜਿਆਦਾ ਇਹ ਦੇਖੋ ਬਲਕੋ ਉੱਥੇ ਉਤਾਰਿਆ ਕੋਈ ਕਾਨੂੰਨ ਨਹੀਂ ਦੋ ਅੱਗੇ ਦੋ ਬਾਕੀ ਤਾਂ ਕੋਈ ਨਾ ਕੰਮ ਹੈ ਨਹੀਂ ਹਾਂ ਇਹਨੂੰ ਕਹਾਂਦੇ ਨੇ ਕਿ ਸਾਰਾ ਕੁਝ ਸ਼ਾਹ ਕਰਕੇ ਦੇਖੋ ਕੋਈ ਨਹੀਂ ਹੈ ਕੋਈ ਹੋਣਾ ਹੋਣ ਗੇਮ ਮੌਲਟਮੈਂਟ ਹੋਇਆ ਤੇ ਹੁਣ ਤਾਂ ਲੋ ਉਹ ਮੈਂ ਜਾਣਾ ਛੁੱਟੀ ਗੱਲ ਇਹ ਅਹੀਂ ਚਾਹੀਏ ਤੇ ਤੁਸੀਂ ਉਸੇ ਕਾਰੋਬਾਰ ਕਰੋਗੇ ਇਹ ਅਹੀਂ ਸੀਲ ਕਰਤੀ ਸਾਰੀ ਰਸਤੀ ਮੰਡੀ ਆਈ ਕੋਈ ਕਰਾਇਆ ਨਹੀਂ ਦਵਾਂਗੇ ਅਹੀਂ ਅੱਕੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਭੱਲਣ ਦੇ ਜੇ ਕੀ ਗੱਦਰ ਰਿਪੇਅਰ ਕਰਾ ਦਾਂਗੇ ਕਹਿੰਗੇ ਗੱਦਰ ਰਿਪੇਅਰ ਕਰਾ ਦਾਂਗੇ ਚਲੋ ਬਾਦਨਾ ਦੇ ਉਹ ਤਕਾਰਕ ਕਮੇਟੀ ਨੇ ਮੁਰੰਮਤ ਕਰਾ ਦੇਣੀ ਕਮੇਟੀ ਕਰਾ ਲਾਂਗੇ ਪਰ ਜੇ ਇਦਾਂ ਇਸ਼ੂ ਬਣਾ ਕੇ ਗੱਲ ਕਰਨੀ ਅਸੀਂ ਨਹੀਂ ਉਹ ਕਰਨ ਦੇਣੀ ਦਗਾ ਸਕਦੇ ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ ਤੁਹਾਨੂੰ ਪਤਾ ਫੇਰ ਨਹੀਂ ਵਾਰਤਾ ਨੂੰ ਸਕੇ ਅਸੀਂ ਕਹਿ ਆਦਨ ਪਹਿਲਾਂ ਥੜਾ ਰੱਖੇ ਲੱਗਦਾ ਸੀ 1.5 2 ਫੁੱਟ ਤੇ 1.5 2 ਫੁੱਟ ਤੱਕ ਸਮਾਨ ਰੱਖ ਸਕਦੇ ਕੋਈ ਗੱਲ ਨਹੀਂ ਰੋਜ਼ ਸੋਮਵਾਰ ਬਕਰਾਂ ਬ੍ਰਹਮਤ ਕਰਾ ਦਾਂਗੇ ਜੇ ਇਦਾਂ ਰੋਪਾ ਕਰੋਗੇ ਤਾਂ ਫੇਰ ਇਹ ਇਕਦਾਨੀ ਖੁੱਲ੍ਹ ਦੇਣੀ ਆ ਪ੍ਰਸ਼ਾਸਨ ਨਾ ਮਾਲਕੀ ਇਕਰਾਰ ਕਰਾ ਦਿੰਦੇ ਆ ਸਭ ਖੰਡੀਆ ਦਾ ਨੰਬਰ ਤੋਂ ਮਾਲਕ ਕਹਿ ਤਾ ਕਰੋ ਤੇ ਆ ਫੇਰ ਹੋਏਗੀ ਆ ਕਰ ਦਾਂਗੇ ਰੁਪਏ ਅਜੋਏ ਇਧਰ ਰੁਕੇ ਨਗਰ ਕੌਂਸਲ ਦੇ ਨਾਲ ਤਾਲਮੇਲ ਕਰਾ ਲੀਏ ਹਾਲੀ ਵਾਲਾ ਉਹ ਕੰਮ ਕਰਦੇ ਬਸ ਜੀ ਪਿਪਲੀ ਰੋਡ ਬੜੀ ਅੱਧੇ ਪਾਉਣ ਕੰਨੀ ਹੋ ਗਈ આગામી સંચાલરે ਕੋਡ ਯੂਅਰ ਅਪੋਇੰਟਮੈਂਟ ਇਹ ਤੁਹਾਡੀ ਨਹੀਂ ਹੈ ਤੁਹਾਡੇ ਕੋਲ ਹੀ ਹੈ ਜੇ ਤੁਸੀਂ ਮੈਨੂੰ ਅੱਧਾ ਘਟਾਨਾ ਦਾ ਰਿਕਵੈਸਟ ਮੰਗੀ ਮੈਂ ਤੁਹਾਨੂੰ ਬੋਲਿਆ ਅੱਧਾ ਜੇ ਵੀ ਉਹਨਾਂ ਨੂੰ ਤੁਹਾਡੇ ਮਾਲਕਾਂ ਨੇ ਨਾਲ ਹੀ ਸਾਜ਼ੀ ਖੰਡਾ ਲਈ ਦੋੜ ਗਿਆ ਨਾ ਨਹੀਂ ਹੋ ਰਿਹਾ ਕਿ ਮੈਂ ਕਹਿਦਾ ਕਿ ਖੰਡਾ ਕੇਦਾ ਰਿਹਾ ਜੀ ਸਾਜ਼ੀ ਮੈਂ ਉਹਨਾਂ ਨੂੰ ਕਹਿਤਾ ਮੈਂ ਤੈਨ ਤਾਂ ਫੇਰ ਵੀ ਸਾਜ਼ੀ ਤੋੜ ਕੇ ਦੇਖੋ ਆ ਕਿੰਨਾ ਨੁਕਸਾਨ ਕਰਦਾ ਮੈਂ ਹੁਣ ਮੇਰੇ ਅੰਦਰ

ਉਹ ਇੱਕ ਟੀਨਾਂ ਵੀ ਢਾਉ ਆ ਜੇ ਅੱਗੇ ਦੁਕਾਨਾਂ ਦੇ ਗਾ ਨਹੀਂ 4 ਵਜੇ ਦੇ ਆਣ ਕੇ ਭੇਜ ਦੇ 4 ਵਜੇ ਦੇ ਭਾਈ ਬਾਰ ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ ਰਿਕੁਐਸਟ ਜਾਂ ਬਾਰ ਬਾਰ WhatsApp ਦੇ ਮਾਧਿਅਮ ਰਾਹੀਂ ਫੋਨ ਆਈ ਆਦੀ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰਸ਼ ਰਹਿੰਦਾ ਤੇ ਨਾਥੋ ਕੋਈ ਲੰਘ ਸਕਦਾ ਸਪੈਸ਼ਲੀ ਦੋ ਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਦਾ ਫਿਰ ਵੀ ਨਾ ਲੰਗ ਪਾਏ ਜੇ 15 20 ਮਿੰਟ ਅਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਏ ਹੁਣ ਦੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੇ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਜਾਇਜ ਟੋਟੇ ਸੜਕ ਨਾ ਮੱਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇਨਕ੍ਰੋਚਮੈਂਟ ਛਡਾਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਆ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਆ ਰਹੀ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਸੀ ਅਸੀਂ ਕਿਸੇ ਤਰ੍ਹਾਂ ਦੀ ਕਿਹ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣੇ ਤੁਸੀਂ ਵੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਲਾਹ ਦਿੱਤੀਆਂ ਬਟ ਕਿਸੇ ਦੀ ਰੇੜੀ ਗਰੀਬ ਦੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕੁਐਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿਨਾ ਕਿ ਹੁਣ ਜਿਹੜੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਅਨੰਦ ਹੈ ਜਿੱਥੇ ਆਵਾਜ ਦੀ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਹੈ ਆਪਣੇ برداشت ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹ ਹੀ ਜਾਣਦਾ ਲੋਕ ਵੀ ਜਾਂਦੇ ਆ ਤਾਂ ਕਿ ਜਿਹੜੀ ਆਵਾਜ਼ ਆਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜ ਹੀ ਵਧੀਆ ਰਹੇਗੀ ਅੱਚੇ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੁੰਦਾ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵੱਜ ਜਾਂਦੀ ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹ ਜੰਪਲ ਗੁਰਦਾਸਪੁਰ ਦਾ ਮੈਂ ਜੋ ਇੱਥੋਂ ਜਮਿਆ ਪhle ਇੱਥੋਂ ਲੰਘੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਅਸੀਂ ਪੁੱਛਦੇ ਕਿ ਯਾਰ ਰੋਡ ਨਹੀਂ ਛੋਟੀ ਇਹ ਐਡੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਦੇ ਦਾਇਜੂ ਦਸੀਂ ਸਾਰਾ ਡਾਟਾ ਕਢਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੀ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਮੈਂ ਇਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਦੇ ਇਹੋ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੇ ਇਨਕ੍ਰੋਸਮੈਂਟ ਦੇ ਸਾਡੀ ਸੜਕਾਂ ਦੇ ਉੱਪ ਨਾ ਚਾਹਾਂਗੇ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਸਾਹਮਣੇ ਮਰਾਈ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਕਰੋਚਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੇ ਚੋਕੇ ਲੈ ਕੇ ਜਾਵਾਂਗੇ